ਰਾਤ ਨੂੰ ਰਾਵੀ ਦਰਿਆ ਪਾਰ ਕਰਦੇ ਹਾਂ ਦਰਿਆ 'ਚ ਟਿੱਕੀ ਟਰੈਕਟਰ ਟਰਾਲੀ ਚਾਲਕ ਹੋਇਆ ਲਾਪਤਾ ਰਾਵੀ ਦਰਿਆ ਵਿੱਚ ਆਰਜੀ ਤੌਰ ਤੇ ਬਣਾਏ ਗਏ ਕੱਚੇ ਰਸਤੇ ਨੂੰ ਪਾਰ ਕਰਦੇ ਹਾਂ ਟਰੈਕਟਰ ਟਰਾਲੀ ਦਰਿਆ ਵਿੱਚ ਟਿਕ ਪਈ ਜਿਸ ਨਾਲ ਟਰੈਕਟਰ ਚਾਲਕ ਡੁੱंगे ਪਾਣੀ ਉਹ ਕਾਰ ਉਥੇ ਲਾਪਤਾ ਹੋ ਗਿਆ ਚਾਲਕ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ ਜੋ ਕਿ ਦਰਿਆ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਲਹਾਲ ਉਸ ਦਾ ਕੋਈ ਪਤਾ ਨਹੀਂ ਲੱਗ ਸਕਿਆ ਕਿਸਾਨ ਅਗਵਿੰਦਰਪਾਲ ਸਿੰਘ ਪੈਂਸ ਨੇ ਕਥਿਤ ਤੌਰ ਤੇ ਦੋਸ਼ ਲਗਾ ਕੇ ਕੁਝ ਲੋਕ ਜਿਸ ਦਾ ਖੇਤ ਉਸ ਦੀ ਰੇਤ ਦੀ ਆੜ ਵਿੱਚ ਦਰਿਆ ਵਿੱਚ ਨਜਾਇਜ਼ ਮਾਈਨਿੰਗ ਕਰ ਰਹੇ ਹਨ ਤੇ ਰਾਤ ਟ੍ਰੈਕਟਰ ਟਰਾਲੀਆਂ ਚਾਲਕ ਆਪਣੇ ਹਾਸੇ ਵਰਪ ਰਹੇ ਹਨ ਅਤੇ ਰੇਤ ਮਾਫੀਆ ਆਪਣਾ ਕੰਮ ਕਰੀ ਜਾ ਰਿਹਾ ਹੈ ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਘਟਨਾ ਬਾਰੇ ਫਿਲਹਾਲ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ ਇਹ ਰਿੰਗ ਨਾਮ ਹੈ ਪ੍ਰਾਨਸ਼ਾਲਿਆਂ ਤੋਂ ਇਹ ਮੇਰਾ ਸਾੜਾ ਸੀਗਾ ਤੇ ਇਹਨਾਂ ਦੇ ਕੋਲ ਗਈ ਸਾਰੇ ਇਧਰ ਕਰਾਫਟਰ ਤੇ ਕੰਮ ਕਰਦੇ ਸੀ ਜੀਸੀਪੀ ਚਲਾਉਂਦੇ ਸੀਗੇ ਇਹ ਰਣਜੀਤ ਸਿੰਘ ਨਾਮ ਹੈ ਇਹਨਾਂ ਦਾ ਬਾਕੀ ਇਹ ਕਿਨਾਂ ਨੇ ਕਿਹਾ ਕਿ ਟਰੈਕਟਰ ਪਲਟ ਗਿਆ ਦਰਾਦ ਵਿੱਚ ਤੇ ਟਰਾਲੀ ਬਾਹਰ ਸੀਗੀ ਜਦੋਂ ਆ ਗਏ ਇਹਨਾਂ ਨੂੰ ਪੁੱਛਿਆ ਇਹ ਕਹਿੰਦੇ ਨਾ ਟਰਾਲੀ ਲੱਭਦੀ ਤੇ ਨਾ ਟਰੈਕਟਰ ਲੱਭਦਾ ਸੀ ਪਹਿਲਾਂ ਇਹਨਾਂ ਨੇ ਕਿਹਾ ਕਿ ਟਰੈਕਟਰ ਪਾਣੀ ਦੇ ਵਿੱਚ ਹੈ ਤੇ ਟਰਾਲੀ ਬਾਹਰ ਸੀਗੀ ਫਿਰ ਇਹ ਪਹਿਲਾਂ ਇਹਨਾਂ ਨੇ ਸਾਰੇ ਇਹ ਕਿ ਆਪੇ 7 ਵਜੇ ਤੋਂ ਬਾਅਦ ਸਾਡਾ ਕੋਈ ਵੀ ਜਾਣਾ ਕਿ ਇਥੋਂ ਕਰੈਸਰ ਤੋਂ ਕੋਈ ਮਸ਼ੀਨਰੀ ਨਹੀਂ ਨਿਕਲਦੀ ਆਗੀ ਫਿਰ ਇਹ 8:30 9 ਵਜੇ ਕਹਿੰਦੇ ਵੀ ਟਰੈਕਟਰ ਲਾ ਕੇ ਨਿਕਲ ਗਿਆ ਕੋਈ ਪੁੱਛ ਗਿਆ ਛੇ ਨਹੀਂ ਕਹਿੰਦੇ ਕਿਸ ਨੇ ਕੀਤੀ ਫਿਰ ਜੀਸੀਪੀ ਵਾਲਾ ਕਹਿੰਦੇ ਆਇਆ ਉਹਨੇ ਦੱਸਿਆ ਕਿ ਟਰੈਕਟਰ ਲਾ ਕੇ ਉਧਰ ਨੂੰ ਜਾ ਰਿਹਾ ਸਾਨੂੰ ਅੱਜ ਕੋਈ ਇਹਨਾਂ ਨੇ ਦੱਸਿਆ ਕੋਈ 10 ਕਿ 11 ਵਜੇ ਕੋਲ ਗਈ ਆ ਦਾ 8 ਵਜੇ ਦਾ ਦੱਸਦੇ ਆ ਜੀ 8 ਵਜੇ ਦਾ ਹੋਇਆ ਹਜੇ ਤੱਕ ਕੋਈ ਬੰਦੇ ਦਾ ਪਤਾ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਆ ਸੀਪੀ ਇਹ ਆਪਰੇਟਰ ਸੀ ਜੀ ਸੀ ਪੀ ਆਪਰੇਟਰ ਸੀ ਜੀ ਸੀ ਪੀ ਆਪਰੇਟਰ ਸੀ ਹਾਂ ਜੀ ਹਾਂ ਜੀ ਟਰੈਕਟਰ ਨਾਲ ਤਾਂ ਕੋਈ ਲਿੰਕ ਨਹੀਂ ਹੈਗਾ ਸਰ ਉਹਨਾਂ ਦਾ ਅਸੀਂ ਸਾਰੇ ਇਹ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਮਿਲੇ ਵੀ ਕੀ ਹਿਸਾਬ ਕਿਤਾ ਹੈ ਕੀ ਕੀ ਹੋਇਆ ਚੱਕਰ ਹੋਇਆ ਕੀ ਨਹੀਂ ਹਜੇ ਤੱਕ ਕੱਲ ਤੋਂ ਲੈ ਕੇ ਹੁਣ 5 ਵਾ ਚੱਲਿਆ ਜੇ ਤੱਕ ਬੰਦਾ ਨਹੀਂ ਮਿਲਿਆ ਤੁਹਾਨੂੰ ਅਜੇ ਤੱਕ ਅਸੀਂ ਤੇ ਇਹ ਹੀ ਚਾਹੁੰਦੇ ਆ ਕਿ ਤੁਹਾਨੂੰ ਪਤਾ ਤਾਂ ਲੱਗੇ ਵੀ ਕੀ ਹਿਸਾਬ ਕਿਤਾ ਹੋਇਆ ਕਿ ਨਹੀਂ ਇੱਥੇ ਤੇ 2 ਮਹੀਨੇ ਤੋਂ ਚਲਾ ਰਹੇ ਪਹਿਲੂ ਤਾਂ ਕਾਫੀ ਚਿਰ ਹੋ ਗਿਆ ਨਾ ਨੂੰ 10-15 ਸਾਲ ਹੋ ਗਏ ਡੀਸੀਪੀ ਚਲਾਉਂਦੇ ਆ ਇਹ ਮਾਖੋ ਵਾਲੇ ਜੀ ਇਹ ਜਿਹੜਾ ਮਸਲਾ ਅੱਜ ਹੋਇਆ ਬਹੁਤ ਹੀ ਜ਼ਿਆਦਾ ਇੰਡਨਜੋਗ ਜਿਹੜੀ ਘਟਨਾयां ਵਾਪਰੀ ਆ ਵੀ ਕੁਝ ਇੱਕ ਕਮਰਸ਼ੀਅਲ ਅਦਾਰੇ ਜਿਹੜੇ ਰੇਤ ਖੇਤ ਜਿਹੜੀ ਪਾਲਿਸੀ ਸਰਕਾਰ ਨੇ ਇੱਕ ਜ਼ਿਮੀਦਾਰਾਂ ਨੂੰ ਸਹੂਲਤ ਵਾਸਤੇ ਬਣਾਈ ਸੀ ਵੀ ਜਿਹੜੇ ਹਰਦੀ ਮਾਰੇ ਠਾਏ ਆ ਉਹਨਾਂ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ ਪਰ ਇੱਧਰ ਜਿਹੜੇ ਮਰਾੜੇ ਜਾਂ ਮਕੌੜੇ ਏਰੀਏ ਦੇ ਕੋਈ ਜਿਹੜੇ ਇਸ ਤਰ੍ਹਾਂ ਦੇ ਅੰਸਰ ਵੀ ਹੈਗੇ ਜਿਹੜੇ ਇਸ ਪਾਲਿਸੀ ਦਾ ਗਲਤ ਯੂਜ਼ ਕਰ ਰਹੇ ਆ ਇੱਥੇ ਕੋਈ ਕ੍ਰੈਸ਼ਰ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਪੁਰਾਣੇ ਮਾਈਨਿੰਗ ਮਾਫੀਆ ਦੇ ਲੋਕ ਨੇ ਜਿਹੜੇ ਦਰਿਆ ਤੋਂ ਪਾਰ ਜ਼ਿੰਮੇਦਾਰ ਨੂੰ ਕਿਸਾਨਾਂ ਨੂੰ ਆਉਣ ਵਾਸਤੇ ਦਰਿਆਵਾ ਤੋਂ ਕੋਈ ਰਸਤਾ ਨਹੀਂ ਹੈਗਾ ਆਰਜੀ ਪੁਲ ਮਰਾੜੇ ਦੇ ਵਿੱਚ ਪੱਤਨ ਦੇ ਉੱਪਰ ਮਕੋੜੇ ਪੱਤਨ ਦੇ ਉੱਪਰ ਵੀ ਲੱਗਦੇ ਸੀ ਪਰ ਉਹ ਜਿਹੜੇ ਆ ਰੇਣੀ ਸੀਜ਼ਨ ਜਦੋਂ ਖਤਮ ਹੋ ਜਾਂਦਾ ਦੁਬਾਰਾ ਬਹਾਲ ਕਰ ਦਿੱਤੇ ਜਾਂਦੇ ਸੀ ਤਕਰੀਬਨ ਅਕਤੂਬਰ ਮਹੀਨੇ ਦਾ ਰੇਣੀ ਸੀਜ਼ਨ ਖਤਮ ਹੋਇਆ ਔਰ ਨਵੰਬਰ ਮਹੀਨਾ ਖਤਮ ਹੋਣ ਤੇ ਆ ਚੁੱਕਾ ਹੈ ਅਜੇ ਤੱਕ ਉਹ ਪ੍ਰਸ਼ਾਸਨ ਨੇ ਪੋਲ ਬਹਾਲ ਨਹੀਂ ਕੀਤੇ ਪਰ ਜਿਹੜੇ ਕਮਰਸ਼ੀਅਲ ਆਪਣੇ ਫਾਇਦਿਆਂ ਵਾਸਤੇ ਕਾਰੋਬਾਰ ਕਰਦੇ ਨੇ ਰੇਤ ਦਾ ਇੱਕ ਵੱਡਾ ਮਾਫੀਆ ਉਹਨਾਂ ਨੇ 3-3 4-4 ਲੀਆਂ ਜਿਹੜੀਆਂ ਦਰਿਆ ਦੇ ਆਰ ਪਾਰ ਆਉਣ ਜਾਣ ਵਾਸਤੇ ਲਾ ਦਿੱਤੀਆਂ ਨੇ ਪ੍ਰਸ਼ਾਸਨ ਦੇ ਕੋਲੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਕਿਹੜਨੇ ਕਿਹੜੇ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਆ ਕਿ ਜਿਹੜੀਆਂ ਲੀਆਂ ਲਾ ਕੇ ਤੇ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ ਉਸ ਨੂੰ ਰੋਕਿਆ ਗਿਆ ਹੁਣ ਜਿਹੜੀ ਬੀਤੀ ਰਾਤ ਘਟਨਾ ਵਾਪਰੀ ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਘਟਨਾ ਵਾਪਰ ਚੁੱਕੀਆਂ ਨੇ ਕਿ ਕੋਈ ਪ੍ਰੈਸ਼ਰ ਵਾਲੇ ਇਥੇ ਦਰਿਆ ਦੇ ਵਿੱਚੋਂ ਰਾਤ ਚੋਰੀ ਛਿਪੇ ਰੇਤ ਕੱਢਦੇ ਨੇ ਉਹ ਪਹਿਲਾਂ ਵੀ ਇੱਥੇ ਕਈ ਵਾਰ ਗੱਡੀਆਂ ਪਲਟੀਆਂ ਨੇ ਪ੍ਰਾਪਰਟੀਆਂ ਨੇ ਪੋਕਲਿਆਂ ਦੇ ਇੱਕ ਜੋ ਚਾਰ ਦਿਨ ਪਹਿਲਾਂ ਹੀ ਇੱਕ ਪੋਕਲੈਂਡ ਜਿਹੜੀ ਆ ਦਰਿਆ ਦੇ ਵਿੱਚ ਡੁੱਬੀ ਸੀ ਪਰ ਹੁਣ ਸਭ ਤੋਂ ਵੱਡੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਇਨਸਾਨ ਦੀ ਜਿਹੜੀ ਆ ਜਾਨ ਆ ਉਹ ਚਲੀ ਗਈ ਐ ਇਸ ਦਰਿਆ ਦੇ ਵਿੱਚ ਡੁੱਬ ਕੇ ਔਰ ਡੁੱਬਣ ਦਾ ਕਾਰਨ ਕੀ ਹੋਇਆ ਵੀ ਰਾਤ ਦੇ ਹਨੇਰੇ ਦੇ ਵਿੱਚ ਇਸ ਲੀ ਦੇ ਉੱਪਰ ਇੱਕ ਟਰੈਕਟਰ ਆਪਣਾ ਜੋ ਪਰਿਵਾਰ ਪਾਲ ਕੇ ਇਹਨਾਂ ਦੇ ਸ਼ਾਇਦ ਡਰਾਈਵਰੀ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਸੀਗਾ ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਉਹਨਕੋ ਕੰਮ ਕਰਵਾਇਆ ਜਾ ਰਿਹਾ ਸੀ ਤੇ ਜਿਹੜਾ ਆਰਜੀ ਰਸਤਾ ਬਣਾਇਆ ਇਹਨਾਂ ਕ੍ਰੈਸ਼ਰਾਂ ਵਾਲੇ ਨੇ ਜੋ ਹੋਰ ਜਿਹੜੇ ਇੱਥੇ ਕੁਝ ਆਪਣੇ ਨਿੱਜੀ ਫਾਇਦਿਆਂ ਵਾਸਤੇ ਰੇਤ ਨੂੰ ਡੰਪ ਕਰਾ ਉਹਨਾਂ ਨੇ ਉਸ ਡਰਾਈਵਰ ਨੂੰ ਰੱਖਿਆ ਤੇ ਟਰੈਕਟਰ ਜਿਹੜਾ ਆ ਉਹ ਰਸਤੇ ਤੋਂ ਭਟਕ ਗਿਆ ਦਰਿਆ ਦੇ ਵਿੱਚ ਜਾ ਡਿੱਗਾ ਤੇ ਟਰੈਕਟਰ ਤੇ ਇਹਨਾਂ ਨੇ ਹੁਣ ਬਾਹਰ ਕੱਢ ਲਿਆ ਮਸ਼ੀਨਾਂ ਦੇ ਪਰ ਅਜੇ ਤੱਕ ਕੋਈ ਇਨਸਾਨ ਦੀ ਆ ਨਾਸ਼ਿਆ ਉਹ ਨਹੀਂ ਲੱਭੀ ਸਭ ਤੋਂ ਵੱਡਾ ਸਵਾਲ ਇਹ ਕਿ ਇਹ ਜਿਹੜਾ ਰਸਤਾ ਬਣਾਇਆ ਕਿੰਨੇ ਆ ਇਹ ਕਿੰਨਾ ਦੇ ਖੇਤਾਂ ਨੂੰ ਕੰਟੈਕਟ ਕਨੈਕਟ ਕਰਦਾ ਆ ਮੈਨੂੰ ਨਾ ਲਿਆ ਤਾਂ ਕੋਈ ਝਿਜਕ ਨਹੀਂ ਆ ਕਿਉਂਕਿ ਜਦੋਂ ਇਦਾਂ ਦੇ ਨਾਮ ਨਸ਼ਰ ਹੋਣਗੇ ਤੇ ਫਿਰ ਸਰਕਾਰਾਂ ਦੀ ਆੱਖਾ ਖੁੱਲ੍ਹੇ ਤੇ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਹ ਲੀ ਲਾਈ ਆ ਜਿਹੜੇ ਕਰੈਸ਼ਰ ਮਾਲਕ ਇਹਦੇ ਵਿੱਚ ਇਹਨੂੰ ਨੇ ਜਿਸ ਵੀ ਜ਼ਮੀਨ ਤੱਕ ਇਹ ਪਹੁੰਚਦੀ ਆ ਇਹਨਾਂ ਦੇ ਉੱਪਰ 302 ਦਾ ਜਿਹੜਾ ਇਰਾਦਾ ਕਤਲ ਦਾ ਜਿਹੜਾ ਆ ਉੱਚਾ ਦਰਜ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਦੇ ਉੱਪਰ ਵੀ ਮੈਂ ਕਹਾਂਗਾ ਆਪਣੇ ਸਿਆਮਾਂ ਜਾਂ ਵਿੱਚੋਂ ਦੀ ਲੰਘਣ ਵਾਸਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਆ ਸਾਨੂੰ ਇਸ ਮਸਲੇ ਨੂੰ ਬਹੁਤੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਲਗਭਗ ਉਸ ਦੀ ਮੌਤ ਹੋਇਆ ਨੂੰ ਤਰੀਬਨ 16 ਤੋਂ 17 ਘੰਟੇ ਹੋ ਚੁੱਕੇ ਆ ਪਰ ਅਜੇ ਨੂੰ ਦੱਸਿਆ ਵੀ ਨਾ ਗਿਆ ਹੋਵੇ ਸਾਡੀ ਪ੍ਰਸ਼ਾਸਨ ਕੋਈ ਕੋ ਪੀ ਲਿਆ ਨਾ ਤੇ ਉਸ ਦੀ ਡੈੱਡ ਬੋਡੀ ਨੂੰ ਲੱਭਣ ਵਾਸਤੇ ਕੋਈ ਕੁਸ਼ਿਸ਼ ਕੀਤੀ ਜਾ ਰਹੀ ਆ ਆਮ ਸਰਕਾਰ ਨੂੰ ਮੈਂ ਚਾਹੂੰਗਾ ਉਹਨਾਂ ਦੇ ਉੱਪਰ ਵੀ ਪਰਚੇ ਦਰਜ ਕੀਤੇ ਜੇ ਤਾਂ ਬੰਦੀ ਜਿਹੜੀ ਕਾਰਵਾਈ ਹੋ